ਹਾਂਜੀ ਇਹ ਆ ਕਹਿੰਦੇ ਕਾਸਕੋਟ ਦਾ ਕੰਨੂ ਧਰਮਕੋਟ ਜਿੰਦਾ ਦਿਨ ਨਹੀਂ ਜਮਾਨਾ ਚੱਲਦਾ ਰਿਹਾ ਤੇ ਅੱਜ ਮਿਲਿਆ ਭਰਾ ਸਾਨੂੰ ਬੜੇ ਚਿਰਾਂ ਬਾਅਦ ਵਾਪਸੀਆਂ ਕਰ ਲਈਆਂ ਕੰਨੂ ਜੀ ਕੀ ਹਾਲਾ ਵਧੀਆ ਵਧੀਆ ਭਾਉ ਵੀ ਤੇ ਤੁਸੀਂ ਦੱਸੋ ਵਧੀਆ ਕੰਨੂ ਐਨੀ ਦੂਰ ਦਾ ਖੇਡਿਆਂ ਵਿੱਚੋਂ ਬਹੁਤ ਬੰਦੇ ਤੇਰੀ ਫੈਨ ਬਾਲੀ ਬਹੁਤ ਸੀ ਤੇ ਬਹੁਤ ਬੰਦੇ ਨੇ ਮੈਨੂੰ ਪੁੱਛਿਆ ਕਿ ਕੰਨੂ ਕਿੱਥੇ ਚਲਾ ਗਿਆ ਸੀ ਕ੍ਰਿਕਟ ਤੋਂ ਦੂਰ ਕਿਉਂ ਹੋਇਆ ਕੰਨੂ ਲੋਭ ਹੋ ਗਈ ਥੋੜਾ ਜਿਹਾ ਚਲੋ ਕਈ ਘਰ ਦੀਆਂ ਮਜਬੂਰੀਆਂ ਹੁੰਦੀਆਂ ਕਈ ਹਨਾ ਉਨਾ ਕਰਕੇ ਆਹੋ ਕਰਦੇ ਕਰਕੇ ਕੁਝ ਓਦਾਂ ਵੀ ਰਜੇ ਵੇ ਥੋੜੇ ਤੇ ਹੁਣ ਕੰਨੂ ਖੇਡੂਗਾ ਖੇਡੂਗਾ ਤਾਂ ਪਰ ਮੈਂ ਆਪਣੀ ਟੀਮ ਲਈ ਖੇਡੂ ਪਾਉਏ ਤੈਨੂੰ ਕੈਮਰੇ ਤੇ ਕਹਿ ਰਿਹਾ ਮੈਂ ਮੈਂ ਕਿਸੇ ਜੇ ਨਹੀਂ ਖੇਡਣਾ ਅੱਛਾ ਕਿਸੇ ਨਹੀਂ ਖੇਡਣਾ ਕਿਉਂ ਨਹੀਂ ਖੇਡਣਾ ਨਹੀਂ ਖੇਡਣਾ ਕੀ ਚੱਕਰ ਆ ਤਾਂ ਵੀ ਬਸ ਓਦਾਂ ਹੀ ਮੈਂ ਆਪ ਵੀ ਕਈਆਂ ਨੂੰ ਫੋਨ ਕਰਦਾ ਰਿਹਾ ਹੈਗਾ ਜਿਹੜੇ ਮੈਂ ਕਿਸੇ ਨੂੰ ਕਹਿੰਦਾ ਨਹੀਂ ਤੀਸਾਂ ਨੂੰ ਮੈਂ ਹਾਂ ਕਿਸੇ ਨਾਂ ਤਾਂ ਕੀ ਲੈਣਾ ਆਪਾਂ ਹਾਂ ਮੈਂ ਉਹਨੂੰ ਆਪ ਫੋਨ ਕਰਦਾ ਕਿ ਉਹ ਪਿੱਛੇ ਜੇ ਮੈਂ ਕਹਾ ਮੈਂ ਖੇਡ ਲੈਣਾ ਨਹੀਂ ਅਹੀ ਬੰਦਾ ਕੀਤਾ ਆ ਪਿੱਛੇ ਰਨ ਹੈ ਨਹੀਂ ਇਹ ਆ ਵਗੈਰਾ ਕਰੂੰਗਾ ਤਾਂ ਆਪਣੇ ਮੁੰਡੇ ਮੋਰੇ ਕਰੂੰਗਾ ਨਹੀਂ ਤਾਂ ਮੈਨੂੰ ਲੋੜ ਨਹੀਂ ਮੈਂ ਘਰੇ ਰਾਜੀ ਆ ਅੱਛਾ ਇੱਕ ਟਾਈਮ ਹੁੰਦਾ ਸੀ ਤੇਰਾ ਵੀ ਤੈਨੂੰ ਇੰਨੇ ਫੋਨ ਆਉਂਦੇ ਸੀ ਮੈਂ ਕਹਿੰਦਾ ਉਦੋਂ ਕੋਈ 10000 8000 ਦਾ ਤੂੰ ਮੈਂ ਹਨ ਉਹਨਾਂ ਟਾਈਮਾਂ ਚ ਨਹੀਂ ਗੱਡੀ ਦਾ ਤੇਲ ਹੀ ਹੁੰਦਾ ਸੀ ਭਾਵੇਂ ਦੂਰ ਤੱਕ ਮੈਨੂੰ ਹੀ ਪਤਾ ਤੇ ਸਾਦੇ ਰਹੇ ਆ ਚੰਗਾ ਟਾਈਮ ਸੀ ਨਾ ਹੁਣ ਮਾੜਾ ਟਾਈਮ ਆ ਨੀ ਮਾੜੇ ਟਾਈਮ ਨਹੀਂ ਮਾੜਾ ਟਾਈਮ ਆ ਗਿਆ ਸੀ ਹੁਣ ਫਿਰ ਸ਼ੁਰੂਆਤਾਂ ਕੀਤੀ ਹੈ ਮੇਰਾ ਕਹਿੰਦਾ ਮਤਲਬ ਆ ਕੱਲ ਖੇਡ ਗਏ ਆਂ ਸ਼ਾਲੂ ਭੈਣੀ ਉਹਨਾਂ ਨੇ ਮੈਨੂੰ 1500 ਰੁਪਏ ਦਿੱਤਾ ਮੈਂ ਕੋਈ ਗੱਲ ਵੀ ਨਹੀਂ ਕੀਤੀ ਆ ਗਿਆ ਸੀ ਕਰੇ ਠੀਕ ਆ ਤੇ ਜਿਹੜੇ ਭਰਾ ਜਿਨ੍ਹਾਂ ਨਾਲ ਯਾਰੀਆਂ ਪਿਆਰ ਆ ਉਹਨਾਂ ਵੱਲੋਂ ਖੜੇਗਾ ਜੇ ਨਹੀਂ ਮੇਰਾ ਮਨ ਹੀ ਨਹੀਂ ਕਰਦਾ ਪਾਉ ਜਿੱਥੇ ਲੈ ਕੇ ਗਿਆ ਦਾ ਆਪਣੀ ਟੀਮ ਖੇਡੂ ਨਹੀਂ ਤਾਂ ਨਹੀਂ ਖੇਡਣਾ ਜੇ ਖੇਡਿਆ ਤਾਂ ਫਿਰ ਜਿੱਥੇ ਤੇਰੇ ਵਰਗਾ ਭਰਾ ਕੋਈ ਮਿਲਿਆ ਜਿਹੜਾ ਮਾੜੇ ਸਮੇਂ 'ਚ ਵੀ ਨਾਲ ਤੁਰਿਆ ਰਿਹਾ ਤੇ ਉੱਥੇ ਖੇਡਣਾ ਨਹੀਂ ਤਾਂ ਖੇਡਣਾ ਨਹੀਂ ਮੈਂ ਆਪਣੇ ਮੁੰਡੇ ਮੋਰੇ ਕਰਾਂ ਯਾਰ ਮੈਨੂੰ ਦੀ ਲੋੜ ਕਿਸੇ ਨੂੰ ਕਰਨ ਦੀ ਤੇਰੇ ਮੁੰਡੇ ਨਵੇਂ ਤਿਆਰ ਹੋਏ ਆ ਹਾਂ ਰਵੀ ਚਲੋ ਪੁਰਾਣਾ ਬਜ਼ੁਰਗਾ ਉਹ ਤੇ ਬਗਿਆੜ ਸਾਡਾ ਠੀਕ ਆ ਮਾਰ ਕੋ ਪਿੱਛੇ ਰਹਿ ਗੜਾ ਹੋਈ ਸਾਰੇ ਮੁੰਡੇ ਵਧੀਆ ਅੱਜ ਬਈ ਅੱਜ ਆਪਾਂ ਰਤੋ ਦੇ ਟੱਕਪਦੇ ਆ ਮੁੰਡੇ ਸੈਮੀ ਚ ਪਹੁੰਚੇ ਆ ਬਹੁਤ ਸੋਹਣਾ ਖੇਡੇ ਮੁੰਡੇ ਉਧਰ ਸਰਦਾਰ ਇਧਰ ਪਤੀਜਾ ਸਾਡਾ ਆਰਤੀਆਂ ਦੇ ਸਰਾਣੇ ਕੋਈ ਸਰੀਰ ਆਜੇ ਤਾਂ ਤੇ ਫਿੱਟ ਹੋ ਜਾਣਾ ਠੀਕ ਆ ਹਾਂ ਗੱਲ ਹੈਗੀ ਆ ਮੈਂ ਸਿੱਧੀ ਗੱਲ ਮੈਂ ਮੈਂ ਮੂੰਹ ਤੇ ਬੋਲਣ ਵਾਲਾ ਹਾਂ ਪਤਾ ਆ ਤਾਂ ਮੈਨੂੰ ক্রিকেট ਬੜੀ ਕੁੱਤੀ ਹੋ ਗਈ ਹੈ ਹੁਣ ਬਾਤ ਹੋ ਗਈ ਨਾ ਜਿਹੜੀ ਗੱਲ ਆ ਜਿਹੜੀ ਆਪਣੇ ਸਮਿਆਂ ਚ ਸੀ ਉਹ ਸਹੀ ਸੀ ਮੈਂ ਕਹਿੰਦਾ ਪਿਆ ਮੈਂ ਬਠਿੰਡੇ ਤੋਂ ਵੀ 500 ਰੁਪਏ 200 250 ਲੈ ਕੇ ਆਇਆ ਹੁਣ ਦੇਖ ਲੈ ਮੈਂ ਕਹਿੰਦਾ 8000 9000 ਰੁਪਏ ਦੀ ਜਾਂਦੇ ਆ ਸਹੀ ਗੱਲ ਆ ਠੀਕ ਆ ਨਾ ਤੇ ਉਹ ਫਿਰ ক্রিকেট ਇਹ ਇਹੀ ਆ ਕਿ ਜੋ ਦਿਖਦਾ ਉਹੀ ਵਿਖਦਾ ਹਾਂ ਕੱਲ ਮੈਂ ਰਨ ਮਾਰੇ ਉੱਥੇ ਆਫ ਨਾਲ ਮੇਰੇ ਕੋਲੇ ਆਗੇ ਚਾਰ ਪੰਜ ਣੇ ਆ ਗਏ ਭਾਜੀ ਉੱਥੇ ਖੇਡਣਾ ਭਾਜੀ ਉੱਥੇ ਖੇਡਣਾ ਮੈਂ ਉਹਨਾਂ ਨੂੰ ਵੀ ਸਿੱਧਾ ਜਵਾਬ ਦਿੱਤਾ ਨਾ ਖੇਡੂਗੀ ਜਾਂ ਟੀਮ ਖੇਡੂਗੀ ਤੇ ਫੁੱਲਾ ਵਾਲੇ ਕਰਕੇ ਕਲੀਅਰ ਨਹੀਂ ਮੈਂ ਹਾਰ ਗਿਆ ਸੀਗਾ ਪਰ ਤੇ ਪਰਫਾਰਮੈਂਸ ਚੰਗੀ ਦੀ ਠੀਕ ਹੈ ਅੱਜ ਵੀ ਪਰਫਾਰਮੈਂਸ ਤੇਰੀ ਵਧੀਆ ਰਹੀ ਕੁਆਟਰ ਚ ਠੀਕ ਹੈ ਮੈਨੂੰ ਬਸ ਇਹੀ ਹੈ ਮੇਰੇ ਮੁੰਡੇ ਮੋਰੇ ਆਉਣ ਬਸ ਕੋਈ ਗੱਲੇ ਨਹੀਂ ਠੀਕ ਹੈ ਜੀ ਇਹ ਆ ਕਨੂ ਧਰਮਕੋਟ ਤੇ ਇਦਾਂ ਇਹਨੂੰ ਮਿਲਦੇ ਰਹਿਣਾ ਗਰਾਊਂਡਾਂ 'ਚ ਦੇਖਦਾ ਰਾਵਾਂਗੇ ਧੰਨਵਾਦ ਜੀ